aamaadmiparty ਦੇ ਮੰਤਰੀ harjotbains ਅਤੇ ਉਹਨਾਂ ਦੇ ਧਰਮ ਪਤਨੀ IPS ਜੋਤੀ ਯਾਦਵ ਅਚਾਨਕ ਇੱਕ ਮਾਮਲੇ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਫਸਦੇ ਇਸ ਕਰਕੇ ਕਿਉਂਕਿ ਉਹਨਾਂ ਦਾ ਨਾਮ ਉਸ ਮਾਮਲੇ 'ਚ ਆਇਆ। ਹਾਲਾਂਕਿ harjotbains ਜਿਹੜੇ aamaadmiparty ਦੇ ਮੰਤਰੀ ਨੇ, ਉਹਨਾਂ ਦੇ ਵੱਲੋਂ ਸਪਸ਼ਟੀਕਰਨ ਦੇ ਦਿੱਤਾ ਗਿਆ। ਸਪਸ਼ਟੀਕਰਨ ਵੀ ਕੀ, ਉਹਨਾਂ ਦੇ ਵੱਲੋਂ ਸਾਫ਼ ਕਰ ਦਿੱਤਾ ਗਿਆ ਕਿ ਉਹਨਾਂ ਦੇ ਪਤਨੀ ਯਾਨੀ ਕਿ ਜੋਤੀ ਯਾਦਵ, ਉਹ ਬੇਦਾਗ ਕਿਸਮ ਦੀ ਛਵੀ ਹੈ ਉਹਨਾਂ ਦੀ, ਉਹ ਇੱਕ ਨਿਰਪੱਖ ਅਤੇ ਬੜੇ ਹੀ ਮਿਹਨਤੀ ਮੁਲਾਜ਼ਮ ਨੇ, ਇੱਕ IPS officer ਨੇ। ਔਰ ਇਹਦੇ ਨਾਲ ਨਾਲ ਇਹ ਵੀ ਉਹਨਾਂ ਨੇ ਸਵਾਲ ਖੜਾ ਕੀਤਾ ਕਿ ਜੇ ਇਹ ਤੱਥ ਗਲਤ ਨੇ ਤਾਂ ਫਿਰ ਮਾਣਹਾਨੀ ਦਾ ਕੇਸ ਵੀ ਕੀਤਾ ਜਾਵੇਗਾ। ਹੁਣ ਦਰਅਸਲ ਮਸਲਾ ਕੀ ਹੈ? ਮਸਲਾ ਇੱਕ 100 ਕਰੋੜ ਦੇ ਕਥਿਤ ਘਪਲੇ ਦੇ ਨਾਲ ਜੁੜਿਆ ਹੋਇਆ, ਜਿਸ ਨੂੰ ਲੈ ਕੇ RTI activist ਮਾਣਿਕ ਗੋਇਲ ਅਤੇ ਉਹਨਾਂ ਤੋਂ ਬਾਅਦ ਸੁਖਪਾਲ ਖਹਿਰਾ ਨੇ ਵੀ ਇਸ ਮਾਮਲੇ ਨੂੰ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਪੋਸਟ ਕੀਤਾ। ਦਰਅਸਲ ਇੱਕ ਚਿੱਠੀ ਇੱਕ ਮਹਿਲਾ ਇੰਸਪੈਕਟਰ ਦੇ ਵੱਲੋਂ ਲਿਖੀ ਗਈ ਹੈ ਔਰ ਉਸ ਚਿੱਠੀ ਦੇ ਵਿੱਚ ਇੱਕ ਵੱਡਾ ਖੁਲਾਸਾ ਆਪਣੇ ਵੱਲੋਂ ਕਰਦੇ ਨਜ਼ਰ ਆ ਰਹੇ ਨੇ ਔਰ ਚਿੱਠੀ ਪੰਜਾਬ ਦੇ DGP ਗੌਰਵ ਯਾਦਵ ਨੂੰ ਕਥਿਤ ਤੌਰ ਦੇ ਉੱਤੇ ਭੇਜੀ ਗਈ ਹੈ। ਇਸ ਦੇ ਵਿੱਚ ਇੱਕ ਕਥਿਤ ਫਰਜ਼ੀ ਕਾਲ ਸੈਂਟਰ ਦਾ ਜ਼ਿਕਰ ਕੀਤਾ ਗਿਆ। ਅਮਨਜੋਤ ਕੌਰ ਇਹਨਾਂ ਮਹਿਲਾ ਇੰਸਪੈਕਟਰ ਦਾ ਨਾਮ ਹੈ ਔਰ ਇਹਨਾਂ ਨੇ ਇੱਕ ਲੰਮੀ ਚੌੜੀ ਚਿੱਠੀ DGP ਗੌਰਵ ਯਾਦਵ ਨੂੰ ਲਿਖੀ ਹੈ, ਜਿਸ ਦੇ ਵਿੱਚ ਮੰਤਰੀ harjotbains ਅਤੇ ਉਹਨਾਂ ਦੇ ਧਰਮ ਪਤਨੀ IPS ਜੋਤੀ ਯਾਦਵ ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਯਾਨੀ ਕਿ ਵੱਡੇ ਇਲਜ਼ਾਮ ਉਹਨਾਂ ਦੇ ਉੱਤੇ ਲਾਏ ਨੇ। ਪਹਿਲਾਂ ਜੋ ਤੱਥ ਸਾਹਮਣੇ ਆਏ ਨੇ ਉਹਨਾਂ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ ਅਮਨਜੋਤ ਕੌਰ ਜਿਹੜੇ ਮਹਿਲਾ ਇੰਸਪੈਕਟਰ ਨੇ, ਉਹਨਾਂ ਨੇ ਇਲਜ਼ਾਮ ਲਾਇਆ ਹੈ ਕਿ ਮੋਹਾਲੀ ਦੇ ਵਿੱਚ ਇੱਕ ਕਥਿਤ ਫਰਜ਼ੀ ਕਾਲ ਸੈਂਟਰ ਕੰਮ ਕਰ ਰਿਹਾ ਸੀ, ਜਿਸ ਬਾਰੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ। ਉਸ ਕਾਲ ਸੈਂਟਰ ਦੇ ਵਿੱਚ ਵਿਦੇਸ਼ਾਂ ਦੇ ਅੰਦਰ ਬੈਠੇ ਲੋਕਾਂ ਨੂੰ, ਵਿਦੇਸ਼ੀ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਫਸਾਇਆ ਜਾਂਦਾ ਸੀ, ਠੱਗਿਆ ਜਾਂਦਾ ਸੀ ਔਰ ਘੱਟੋ ਘੱਟ 100 ਦੇ ਕਰੀਬ ਮੁਲਾਜ਼ਮ ਉਸ ਕਾਲ ਸੈਂਟਰ ਦੇ ਵਿੱਚ ਕੰਮ ਕਰ ਰਹੇ ਸੀ। ਕਾਲ ਸੈਂਟਰ ਦੇ ਮਾਲਕ ਦਾ ਨਾਮ ਵਿਜੇ ਰਾਜ ਕਪੂਰੀਆ ਦੱਸਿਆ ਜਾ ਰਿਹਾ ਹੈ, ਜੋ ਕਿ ਨੰਗਲ ਰੋਪੜ ਤੋਂ ਤਾਲੁਕ ਰੱਖਦੇ ਨੇ। ਉਹਨਾਂ ਦਾ ਪਰਿਵਾਰ, ਜਿਸ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਅਤੇ ਧਰਮ ਪਤਨੀ ਦੀ ਇੱਕ ਦੋਸਤ, ਉਹ ਵੀ ਇਸ ਕਾਲ ਸੈਂਟਰ ਦੀ ਮਲਕੀਤ ਦਾ ਇੱਕ ਹਿੱਸਾ ਸੀ, ਜਦਕਿ ਇਸ ਪੂਰੇ ਕਾਲ ਸੈਂਟਰ ਦਾ ਜਿਹੜਾ ਸਾਰਾ ਦਾਰੋਮਦਾਰ ਸੀ 50-50% ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਵਿਜੇ ਰਾਜ ਕਪੂਰੀਆ ਤੇ ਉਹਨਾਂ ਦੇ ਪਿਤਾ ਦੋਵਾਂ ਦੇ ਵਿੱਚ ਵੰਡਿਆ ਹੋਇਆ ਸੀ। ਹੁਣ ਇਸ ਮਾਮਲੇ ਨੂੰ ਲੈ ਕੇ ਜਿਹੜੇ ਤੱਥ ਸਾਹਮਣੇ ਆਏ ਹੈ, ਉਹਦੇ ਮੁਤਾਬਕ ਅਮਨਜੋਤ ਕੌਰ ਨੇ ਇਸ ਸਿੱਧੇ ਤੌਰ ਦੇ ਉੱਤੇ ਇਲਜ਼ਾਮ ਲਾਇਆ ਕਿ ਉਹਨਾਂ ਨੂੰ ਕਨਸੋਹ ਮਿਲੀ ਸੀ, ਉਹ ਤਾਇਨਾਤ ਕੀਤੇ ਗਏ ਮੋਹਾਲੀ ਦੇ ਚਾਰ ਫੇਸ ਏਰੀਆ ਦੇ ਵਿੱਚ ਔਰ ਉੱਥੇ ਉਹਨਾਂ ਨੂੰ ਕਨਸੋਹ ਮਿਲਦੀ ਹੈ, ਜਿਸ ਤੋਂ ਬਾਅਦ ਉਹ ਸੋਹਾਣਾ ਪੁਲਿਸ ਨੂੰ ਨਾਲ ਲੈ ਕੇ, ਆਪਣੀ ਟੀਮ ਨੂੰ ਨਾਲ ਲੈ ਕੇ ਤੇ ਛਾਪਾ ਮਾਰਦੇ ਆ। ਹੁਣ ਛਾਪਾ ਮਾਰਿਆ ਜਾਂਦਾ ਇਸ ਆਫਿਸ ਦੇ ਵਿੱਚ ਔਰ ਆਫਿਸ ਦੇ ਵਿੱਚ ਛਾਪਾ ਜਦੋਂ ਵੱਜਦਾ ਹੈ ਕਥਿਤ ਤੌਰ ਦੇ ਉੱਤੇ, ਉਦੋਂ ਜਿਹੜਾ ਸਰਵਰ ਸੀ ਉਹ ਬੰਦ ਦਿਖਦਾ ਆ। ਹੁਣ ਇੱਥੇ ਇਲਜ਼ਾਮ ਲਾਇਆ ਗਿਆ ਕਿ ਸਰਵਰ ਜਾਣਬੁੱਝ ਕੇ ਬੰਦ ਕਰ ਲਿਆ ਕਿਉਂਕਿ ਕੈਮਰਿਆਂ ਦੇ ਵਿੱਚ ਪੁਲਿਸ ਆਂਦੀ ਦਿਖ ਗਈ ਸੀ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਵਿਜੇ ਰਾਜ ਕਪੂਰੀਆ ਦਾ ਆਫਿਸ ਉੱਪਰ ਸੀ, ਜਦ ਕਿ ਪੂਰਾ ਜਿਹੜਾ ਆਫਿਸ ਮੇਨਟੇਨ ਹੋ ਰਿਹਾ ਸੀ ਕਾਲ ਸੈਂਟਰ ਦਾ, ਉਹ ਬੇਸਮੈਂਟ ਦੇ ਵਿੱਚ ਕੰਮ ਕਰ ਰਿਹਾ ਸੀ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਹੈ ਕਿ ਇਹ ਸਾਰੀ ਇਨਫੋਰਮੇਸ਼ਨ ਜਦੋਂ ਉਹਨਾਂ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਛਾਪਾ ਮਾਰਿਆ, ਉਹਨਾਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਸਰਵਰ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਸਰਵਰ ਜਿਹੜਾ ਔਨ ਨਹੀਂ ਕੀਤਾ ਗਿਆ। ਇਹ ਕਹਿ ਦਿੱਤਾ ਗਿਆ ਕਿ ਉੱਥੇ ਉਹ ਸਰਵਰ ਜਿਹੜਾ ਉਹ ਡਾਊਨ ਪਿਆ ਆ, ਉਹ ਕੰਮ ਜਿਹੜਾ ਉਹਨਾਂ ਦਾ ਬੰਦ ਪਿਆ, ਫਿਲਹਾਲ ਇਹ ਨਹੀਂ ਔਨ ਹੋ ਸਕਦਾ, ਯਾਨੀ ਕਿ ਉਹਨਾਂ ਨੂੰ ਟਾਲਣ ਦੀ ਕੋਸ਼ਿਸ਼ ਕੀਤੀ ਗਈ। ਪੂਰੀ ਗੱਲ ਇੱਕ 100 ਕਰੋੜ ਦੇ ਕਥਿਤ ਘਪਲੇ ਦੀ ਗੱਲ ਇਸ ਮਹਿਲਾ ਇੰਸਪੈਕਟਰ ਨੇ ਕੀਤੀ, ਪਰ ਹੁਣ ਇੱਥੇ ਆ ਕੇ ਸਵਾਲ ਖੜਦਾ ਕਿ ਇਹਦੇ ਵਿੱਚ ਮੰਤਰੀ ਹਰਜੋਤ ਬੈਂਸ ਦਾ ਨਾਮ ਕਿੱਥੋਂ ਆ ਗਿਆ ਜਾਂ ਉਹਨਾਂ ਦੇ ਧਰਮ ਪਤਨੀ IPS ਜੋਤੀ ਯਾਦਵ ਦਾ ਨਾਮ ਕਿੱਥੋਂ ਆ ਗਿਆ। ਦਰਅਸਲ ਇਹ ਵੀ ਤੱਥ ਸਾਹਮਣੇ ਆ ਰਿਹਾ ਹੈ, ਇਹ ਵੀ ਇਲਜ਼ਾਮ ਸਾਹਮਣੇ ਆ ਰਹੇ ਹੈ ਕਿ ਜਿਹੜੇ ਮੰਤਰੀ ਹਰਜੋਤ ਬੈਂਸ ਦੇ ਧਰਮ ਪਤਨੀ ਨੇ, ਉਹਨਾਂ ਦੇ ਵੱਲੋਂ ਵੀ ਇਸ ਮਹਿਲਾ ਇੰਸਪੈਕਟਰ ਨੂੰ ਆਪਣੇ ਆਫਿਸ ਦੇ ਵਿੱਚ ਸੱਦਿਆ ਗਿਆ ਸੀ। ਹੁਣ ਇੱਥੇ ਆ ਕੇ ਇੱਕ ਜ਼ਿੰਮੇਵਾਰ IPS officer ਦਾ ਰੈਂਕ ਹੁੰਦਾ ਹੈ, IPS officer ਇੱਕ ਜ਼ਿੰਮੇਵਾਰ ਰੈਂਕ ਹੁੰਦਾ ਹੈ। ਇੱਥੇ ਆ ਕੇ ਜਦੋਂ IPS officer ਦੇ ਉੱਤੇ ਸਵਾਲ ਖੜੇ ਹੋਣ ਲੱਗ ਜਾਂਦੇ, ਇਹ ਵੱਡੀ ਗੱਲ ਮੰਨੀ ਜਾਂਦੀ ਹੈ। ਹੁਣ IPS officer ਜੋਤੀ ਯਾਦਵ, ਜਿਹੜੇ ਮੰਤਰੀ ਹਰਜੋਤ ਬੈਂਸ ਦੇ ਧਰਮ ਪਤਨੀ ਨੇ, ਉਹਨਾਂ ਦੇ ਉੱਤੇ ਇਲਜ਼ਾਮ ਲਗਾਇਆ ਗਿਆ ਹੈ ਮਹਿਲਾ ਇੰਸਪੈਕਟਰ ਅਮਨਜੋਤ ਕੌਰ ਵੱਲੋਂ ਕਿ ਉਹਨਾਂ ਨੇ ਆਪਣੇ ਆਫਿਸ 'ਚ ਬੁਲਾਇਆ ਔਰ ਉੱਥੇ ਆ ਕੇ ਇਸ ਮਾਮਲੇ ਤੋਂ ਪਾਸੇ ਹੋਣ ਦੀ ਗੱਲ ਵੀ ਕੀਤੀ ਗਈ ਹੈ। ਇਹ ਇਲਜ਼ਾਮ ਲਾਇਆ ਕਿ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਇਸ ਮਾਮਲੇ ਤੋਂ ਪਾਸਾ ਵਟ ਲਿਆ ਜਾਵੇ, ਜਦਕਿ ਮਹਿਲਾ ਇੰਸਪੈਕਟਰ ਅਮਨਜੋਤ ਕੌਰ ਦਾ ਦਾਅਵਾ ਹੈ ਕਥਿਤ ਤੌਰ ਦੇ ਉੱਤੇ ਕਿ ਜਿਹੜੇ ਮੁਲਜ਼ਮ ਇਸ ਕਥਿਤ ਫਰਜ਼ੀ ਕਾਲ ਸੈਂਟਰ ਦੇ ਦੱਸੇ ਜਾ ਰਹੇ ਹੈ, ਉਹਨਾਂ ਨੇ ਆਪਣਾ ਗੁਨਾਹ ਕਥਿਤ ਤੌਰ ਤੇ ਕਬੂਲਿਆ। ਇਹ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਮਾਮਲਾ ਹੈ ਕਿਉਂਕਿ ਇਸ ਦੇ ਵਿੱਚ ਮੰਤਰੀ ਜਾਂ ਉਹਨਾਂ ਦੀ ਧਰਮ ਪਤਨੀ ਦਾ ਨਾਮ ਸਾਹਮਣੇ ਆ ਗਿਆ, ਪਰ ਇਸ ਦੇ ਬਾਵਜੂਦ ਇਹ ਉਹਨਾਂ ਨੇ ਸਾਫ਼ ਸਪਸ਼ਟ ਕਿਹਾ ਆ ਕਿ ਆਪਣੇ ਜਿਹੜੇ ਇਲਜ਼ਾਮ ਉਹਨਾਂ ਤੇ ਲੱਗੇ ਸੀ ਉਹ ਕਬੂਲੇ ਗਏ ਨੇ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਦੋਂ ਇਲਜ਼ਾਮ ਕਬੂਲੇ ਗਏ ਹੋਣ ਜਾਂ ਇਹ ਮੈਂਸ਼ਨ ਕੀਤਾ ਗਿਆ ਹੋਵੇ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਔਰ ਜੇ ਕੋਈ ਮੰਤਰੀ ਜਾਂ ਕੋਈ ਵੱਡਾ ਸੀਨੀਅਰ ਮੁਲਾਜ਼ਮ ਜਾਂ ਅਧਿਕਾਰੀ ਇਸ ਚੀਜ਼ ਦੇ ਉੱਤੇ ਰੋਕ ਲਾਉਣ ਦੀ ਕੋਸ਼ਿਸ਼ ਕਰਦਾ ਹੋਵੇ ਜਾਂ ਇਹ ਉਸ ਉੱਤੇ ਇਲਜ਼ਾਮ ਲੱਗਦਾ ਹੋਵੇ, ਤਾਂ ਜ਼ਾਹਿਰਤਨ ਐਕਸ਼ਨ ਕਰਨਾ ਬਣਦਾ। ਪਰ ਇੱਥੇ ਸਵਾਲ ਇਹ ਹੈ ਕਿ ਮੰਤਰੀ ਹਰਜੋਤ ਬੈਂਸ ਦੇ ਧਰਮ ਪਤਨੀ ਦੇ ਉੱਤੇ ਇਲਜ਼ਾਮ ਹੈ, IPS ਜੋਤੀ ਯਾਦਵ ਤੇ ਇਲਜ਼ਾਮ ਹੈ ਕਿ ਉਹਨਾਂ ਨੇ ਇਸ ਮਾਮਲੇ ਤੋਂ ਕਿਨਾਰਾ ਕਰਨ ਲਈ ਸਲਾਹ ਜਿਹੜੀ ਹੈ ਉਹ ਮਹਿਲਾ ਇੰਸਪੈਕਟਰ ਨੂੰ ਦਿੱਤੀ ਔਰ ਇੱਥੋਂ ਤੱਕ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪ੍ਰੈਸ਼ਰਾਈਜ਼ ਵੀ ਕਥਿਤ ਤੌਰ ਦੇ ਉੱਤੇ ਕੀਤਾ ਗਿਆ। ਹੁਣ ਸਵਾਲ ਇਹ ਖੜਦਾ ਹੈ ਕਿ ਕੀ ਇਹ ਸਾਰਾ ਕੁਝ ਸੱਚ ਹੈ ਜਾਂ ਫਿਰ ਕਿਉਂਕਿ IPS ਜੋਤੀ ਯਾਦਵ ਨੇ, ਉਹਨਾਂ ਦੇ ਪਤੀ ਮੰਤਰੀ ਹਰਜੋਤ ਬੈਂਸ ਵੀ ਨੇ, ਹੁਣ ਸਿਆਸੀ ਪੱਧਰ ਦੇ ਉੱਤੇ ਵੀ ਬਹੁਤ ਕੁਝ ਕਈ ਵਾਰ ਹੋ ਜਾਂਦਾ ਆ ਔਰ ਸਿਆਸੀ ਪੱਧਰ ਦੇ ਉੱਤੇ ਬਹੁਤ ਕੁਝ ਕਈ ਵਾਰ ਕਰਵਾਇਆ ਵੀ ਜਾਂਦਾ। ਹੁਣ ਇਦਾਂ ਦੇ ਬਹੁਤ ਕੇਸਿਸ ਪਹਿਲਾਂ ਵੀ ਨੇ ਜਿਹਦੇ ਵਿੱਚ ਇਦਾਂ ਦੀਆਂ ਗੱਲਾਂ ਸਾਹਮਣੇ ਆਈਆਂ ਹੋਣ। ਪੁਖਤਾ ਤੌਰ ਦੇ ਉੱਤੇ ਇਹਦੇ ਉੱਤੇ ਜਾਂਚ ਹੋਣੀ ਲਾਜ਼ਮੀ ਹੈ। ਪਰ ਜੇ ਮਹਿਲਾ ਇੰਸਪੈਕਟਰ ਅਮਨਜੋਤ ਕੌਰ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਕਿ ਮਾਮਲਾ ਕੋਰਟ ਦੇ ਵਿੱਚ ਵੀ ਚੱਲਦਾ ਰਿਹਾ। ਇੱਥੋਂ ਤੱਕ ਕਿ ਉਹ ਕਹਿੰਦੇ ਕਿ ਕਈ ਕ੍ਰਿਮੀਨਲ ਪਟੀਸ਼ਨਸ ਵੀ ਉਹਨਾਂ ਦੇ ਖਿਲਾਫ ਹਾਈ ਕੋਰਟ ਦੇ ਅੰਦਰ ਪਾਈਆਂ ਜਾ ਚੁੱਕੀਆਂ ਨੇ ਔਰ ਵਿਜੇ ਰਾਜਕੁਮਾਰੀਆ ਦੀ ਧਰਮ ਪਤਨੀ ਦੇ ਵੱਲੋਂ ਕਹਿੰਦੇ ਕਥਿਤ ਤੌਰ ਦੇ ਉੱਤੇ ਇਦਾਂ ਕੀਤਾ ਗਿਆ। ਇਲਜ਼ਾਮ ਲਾਏ ਨੇ ਉਹਨਾਂ ਨੇ ਇਸ ਕਾਲ ਸੈਂਟਰ ਦੇ ਮਾਲਕ ਦੀ ਪਤਨੀ ਦੇ ਉੱਤੇ ਔਰ ਇੱਥੋਂ ਤੱਕ ਵੀ ਕਿਹਾ ਹੈ, ਇੱਥੋਂ ਤੱਕ ਵੀ ਇਲਜ਼ਾਮ ਲਾਏ ਨੇ ਕਿ ਉਸ ਕਾਲ ਸੈਂਟਰ ਦੇ ਮਾਲਕ ਦੀ ਪਤਨੀ ਆਪਣਾ ਸਿਆਸੀ ਰਸੂਖ ਵਰਤ ਕੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਰਹੀ ਹੈ। ਇਲਜ਼ਾਮ ਬੇਹੱਦ ਲੱਗਦੇ ਪਏ ਨੇ, ਪਰ ਇਸ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੇ ਮੰਤਰੀ ਦਾ ਨਾਮ ਆ ਜਾਵੇ ਜਾਂ ਉਹਨਾਂ ਦੀ ਧਰਮ ਪਤਨੀ ਦਾ ਨਾਮ ਆ ਜਾਵੇ, ਉੱਥੇ ਆ ਕੇ ਖਬਰ ਇੱਕ ਹੋਰ ਹੀ ਟਰਨ ਲੈ ਗਈ ਹੈ। ਹੁਣ ਸਵਾਲ ਇਹ ਹੈ ਕਿ ਡੀਜੀਪੀ ਗੌਰਵ ਯਾਦਵ ਨੂੰ ਲਿਖੀ ਇਸ ਚਿੱਠੀ ਦਾ ਅਸਰ ਕੀ ਹੋਵੇਗਾ? ਪਰ ਦੂਜੇ ਪਾਸੇ harjotbains ਜਿਹੜੇ aamaadmiparty ਦੇ ਮੰਤਰੀ ਨੇ, ਉਹਨਾਂ ਦੇ ਵੱਲੋਂ ਵੀ ਇਸ ਦਾ ਜਵਾਬ ਦੇ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜੇ ਗਲਤ ਨਿਕਲਿਆ ਤੇ ਇਸ ਉੱਤੇ ਮਾਣਹਾਨੀ ਵੀ ਕੀਤੀ ਜਾਵੇਗੀ, ਜਾਂਚ ਹੋਣੀ ਚਾਹੀਦੀ ਹੈ, ਇਹ ਜ਼ਰੂਰ ਗੱਲ ਕੀਤੀ ਜਾ ਰਹੀ ਹੈ। ਪਰ ਕਿਹਾ ਹੈ ਕਿ ਉਹਨਾਂ ਦੀ ਪਤਨੀ ਬੇਦਾਗ ਹੈ, ਬੇਸ਼ੱਕ ਉਹ ਇੱਕ ਮਿਹਨਤੀ ਅਫਸਰ ਹੈ ਔਰ ਆਪਣਾ ਕੰਮ ਕਰ ਰਹੇ ਨੇ, ਜਾਣਬੁੱਝ ਕੇ ਉਹਨਾਂ ਦੇ ਉੱਤੇ ਇਦਾਂ ਦੇ ਵਾਰ ਜਿਹੜੇ ਆ ਉਹ ਕੀਤੇ ਜਾ ਰਹੇ ਆ। ਉਹ ਦਾਅਵਾ ਕਰਦੇ ਆ ਕਿ ਇਹ ਸਾਰਾ ਕੁਝ ਝੂਠ ਹੈ, ਇਹਦੇ ਨਾਲ ਉਹਨਾਂ ਦੀ ਪਤਨੀ ਦਾ ਕੋਈ ਮਤਲਬ ਨਹੀਂ ਹੈ ਔਰ ਨਾਲ ਦੀ ਨਾਲ ਮਾਣਹਾਨੀ ਦੀ ਗੱਲ ਵੀ ਕਹਿੰਦੇ ਕਥਿਤ ਤੌਰ ਦੇ ਉੱਤੇ ਕੀਤੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਇਹ ਮਾਮਲਾ ਕਿੱਥੇ ਜਾ ਕੇ ਖੜਦਾ, ਪਰ ਜਦੋਂ ਮੰਤਰੀ ਦਾ ਨਾਮ ਵਿੱਚ ਆ ਜਾਵੇ, ਉਹਨਾਂ ਦੀ ਧਰਮ ਪਤਨੀ ਦਾ ਨਾਮ ਵਿੱਚ ਆ ਜਾਵੇ, ਜ਼ਾਹਿਰ ਤੌਰ ਦੇ ਉੱਤੇ ਇਹ ਖਬਰ, ਇਹ ਮਾਮਲਾ ਵੱਡਾ ਬਣ ਜਾਂਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।